ਮੇਰਾ ਖਿਆਲ ਪਤਾ ਤਾਂ ਉਹਨਾਂ ਨੂੰ ਜਿੱਥੇ ਬੰਦੀਆਂ ਨੂੰ ਕਿੰਨੇ ਵਜੇ ਤੋਂ ਕਿੰਨੇ ਦਾ ਬੰਦ ਕਰਿਆ ਮੇਰਾ ਖਿਆਲ ਹੈ ਵੀ 7 ਵਜੇ ਤੋਂ ਲੈ ਕੇ 8:00 ਤੱਕ ਦਾ ਬੰਦ ਉਹ ਮੇਰੇ ਹਿਸਾਬ ਮੁਤਾਬਕ ਜਿਹੜੇ ਤਰੀਕੇ ਨਾਲ ਬੰਦ ਹੈ ਤੇ ਬੰਦ ਦੀਆਂ ਖਬਰਾਂ ਵੀ ਆਉਂ ਡੇ ਰਹੀਆਂ ਮੰਦ ਹੋਊਗਾ ਕੀ ਤੁਸੀਂ ਸਮਰਥਨ ਨਹੀਂ ਕਰ ਰਹੇ ਨਹੀਂ ਸਾਨੂੰ ਪਹਿਲਾਂ ਸਾਡੇ ਕੋਲ ਮੀਟਿੰਗਾਂ ਨਹੀਂ ਕੀਤੀਆਂ ਗਈਆਂ ਸੱਦੇ ਨਹੀਂ ਕਿ ਸਾਨੂੰ ਜਦੋਂ ਦੋ ਲੋੜ ਪਿੱਟਿਆਗਾ ਉਹਨਾਂ ਸਾਡੀਆਂ ਦੋ ਜਿੱਥੇ ਬੰਦੀਆਂ ਨੇ ਪਿੱਟ ਲਿਆ ਉਸ ਜਿੱਥੇ ਉਹਨੀਆਂ ਹੋਰ ਰਲ ਗਿਆ ਉਹਨਾਂ ਦੇ ਨਾਲ ਇਹ ਪਹਿਲਾਂ ਹਮੇਸ਼ਾ ਵਾਸਤੇ ਮੀਟਿੰਗਾਂ ਹੁੰਦੀਆਂ ਆਉਂਦੀਆਂ ਨਹੀਂਆਂ ਇਦੋਂ ਉਹਨਾਂ ਪਿਛਲਾ 2020 ਦੇ ਵਿੱਚ ਘੱਟੋ ਘੱਟ 60 ਮੀਟਿੰਗਾਂ ਹੋਈਆਂ ਦੀਆਂ ਫਿਰ 2-3 ਮਹੀਨੇ ਅंदोलਨ ਪੰਜਾਬ ਚੱਲਿਆ ਸੀ ਫਿਰ ਸੈਂਟਰ ਬਦਲ ਦਾ ਅंदोलਨ ਬਣਿਆ ਸੀ ਮੇਰਾ ਖਿਆਲ ਹੈ 11ਵੇਂ ਮਹੀਨੇ ਚ ਅंदोलਨ ਵਾਗ ਗਿਆ ਡੱਲਿਆ ਸਾਹਿਬ ਮਹੀਨੇ ਤੋਂ ਉੱਤੇ ਦਿਨ ਹੋ ਗਏ ਮਰਨ ਵਰਤੇ ਬੈਠੇ ਨੇ ਪਹਿਲਾਂ ਤਾਂ ਸੈਂਟਰ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ ਜਿਹੜਾ ਅੱਜ ਦਾ ਬੰਦ ਹੈ ਉਹਨੂੰ ਬਹੁਤ ਆ ਸਮਰਥਨ ਮਿਲੂਗਾ ਕਿਉਂ ਲੋਕ ਇਸ ਗੱਲ ਦੀ ਹਮਦਰਦੀ ਰੱਖਦੇ ਨੇ ਜਦੋਂ ਬੰਦਾ ਕੋਈ ਮਰਨ ਵਰਤੇ ਬਹਿ ਜੇ ਉਹ ਹਰ ਕਨਾਲ ਹੀ ਹਮਦਰਦੀ ਹੋ ਜਾਂਦੀ ਹੈ ਜੀ ਤੇ ਮੇਰਾ ਕਹਿਣਾ ਵੀ ਸਬਰ ਰਹੁਆ ਬੰਦ ਜਿਹੜਾ ਹੈ। ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਕਿ ਵੀ ਸਰਕਾਰ ਮੰਗਾ ਕਿਉਂ ਨਹੀਂ ਮੰਨ ਰਹੀ? ਮੰਗਾ ਸਰਕਾਰ ਮਤਲਬ ਜੇ ਕਿਹਾ ਜੀ ਇਹ ਮੰਗਾ ਦੋਨੇ ਬਹੁਤ ਵੱਡੀਆਂ ਨੇ। ਭਾਰਤ ਦੇ ਵਿੱਚ ਸਰਕਾਰੀ ਰੇਟ ਤੇ ਡਬਲਯੂ ਤੋਂ ਸਰਕਾਰ ਨੇ ਬਾਹਰ ਆਉਣਾ। ਇਹ ਤਾਂ ਇੱਕ ਤਰ੍ਹਾਂ ਦਾ ਇਹ ਇਨਕਲਾਬ ਹੀ ਆ ਜਾਊਗਾ ਜੇ ਇਹਨਾਂ ਮੰਗਾ ਮੰਨਿਆ ਜਾਣ। ਅਸੀਂ ਕਾਮਨਾ ਕਰਦੇ ਹਾਂ ਸਰਕਾਰ ਮੰਗਾ ਮੰਨੇ ਤੇ ਡੱਲੇ ਵਾਲ ਦੀ ਜਾਨ ਬਚਣੀ ਚਾਹੀਦੀ ਹੈ। ਕਿਉਂ ਲੀਡਰ ਮਸਾ ਪੈਦਾ ਹੁੰਦਾ ਹੈ? ਜੇ ਮਤਲਬ ਡੱਲੇ ਵਾਲ ਜਾਨ ਦਾ ਨੁਕਸਾਨ ਹੋ ਗਿਆ। ਤਾਂ ਕਿਸਾਨਾਂ ਦਾ ਬੜਾ ਨੁਕਸਾਨ ਹੋਊਗਾ ਅੱਜ ਕਿੰਨੇ ਵਜੇ ਤੋਂ ਬੰਦ ਹੈ ਕੀ ਗੱਲਬਾਤ ਹੈ ਮੇਰਾ ਖਿਆਲ ਪਤਾ ਤਾਂ ਉਹਨਾਂ ਨੂੰ ਜਥੇਬੰਦੀਆਂ ਨੂੰ ਕਿੰਨੇ ਵਜੇ ਤੋਂ ਕਿੰਨੇ ਦਾ ਬੰਦ ਕਰੇ ਮੇਰਾ ਖਿਆਲ ਹੈ ਵੀ 7 ਵਜੇ ਤੋਂ ਲੈ ਕੇ 8 ਵਜੇ ਤੱਕ ਦਾ ਬੰਦ ਹੋਊ ਮੇਰੇ ਹਿਸਾਬ ਮੁਤਾਬਕ ਜਿਹੜੇ ਤਰੀਕਿਆਂ ਨਾਲ ਬੰਦ ਹੈ ਤੇ ਬੰਦ ਦੀਆਂ ਖਬਰਾਂ ਵੀ ਆਉਂ ਡੇਰੀਆਂ ਹੈ ਬੰਦ ਹੋਊਗਾ ਕੀ ਤੁਸੀਂ ਸਮਰਥਨ ਨਹੀਂ ਕਰਦੇ ਨਹੀਂ ਸਾਨੂੰ ਪਹਿਲਾਂ ਸਾਡੇ ਕੋਈ ਮੀਟਿੰਗਾਂ ਨਹੀਂ ਕੀਤੀਆਂ ਗਿਆ ਸੱਦੇ ਨਹੀਂ ਕਿ ਸਾਨੂੰ ਜਦੋਂ ਦੋ ਲੋੜ ਪਿੱੜਿਆਗਾ ਉਹਨਾਂ ਸਾਡੀਆਂ ਦੋ ਜਥੇਬੰਦੀਆਂ ਨੇ ਪਿੱੜ ਲਿਆ ਉਸ ਜਥੇਬੰਦੀਆਂ ਹੋਰ ਵਾਲਿਆਂ ਨਾਲ ਇਹ ਪਹਿਲਾਂ ਹਮੇਸ਼ਾ ਵਾਸਤੇ ਮੀਟਿੰਗਾਂ ਹੁੰਦੀਆਂ ਫਿਰ ਉਹਨੇ ਪਿਛਲਾ 2020 ਦੇ ਵਿੱਚ ਘੱਟੋ-ਘੱਟ 60 ਮੀਟਿੰਗਾਂ ਹੋਈਆਂ ਦੀਆਂ ਫਿਰ 2-3 ਮਹੀਨੇ ਦੋਲਨ ਪੰਜਾਬ ਚੱਲਿਆ ਸੀ ਫਿਰ ਸੈਂਟਰਪਰ ਦਾ ਅਧੋਲਨ ਬਣਿਆ ਸੀ ਮੇਰਾ ਖਿਆਲ ਹੈ 11ਵੇਂ ਮਹੀਨੇ ਚ ਉਹ ਅਧੋਲਨ ਵਾਗ ਗਿਆ ਡੱਲਿਆ ਸਾਹਿਬ ਮਹੀਨੇ ਤੋਂ ਉੱਤੇ ਦਿਨ ਹੋ ਗਏ ਮਰਨ ਵਰਤੇ ਬੈਠੇ ਨੇ ਪਹਿਲਾਂ ਤਾਂ ਸੈਂਟਰ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ ਜਿਹੜਾ ਅੱਜ ਦਾ ਬੰਦ ਹੈ ਉਹਨੂੰ ਬਹੁਤ ਆ ਸਮਰਥਨ ਮਿਲੂਗਾ ਕਿਉਂ ਲੋਕ ਇਸ ਗੱਲ ਦੀ ਹਮਦਰਦੀ ਰੱਖਦੇ ਨੇ ਜਦੋਂ ਬੰਦਾ ਕੋਈ ਮਰਨ ਵਰਤੇ ਬਹਿ ਜੇ ਉਹ ਹਰ ਕਨਾਲੀ ਹਮਦਰਦੀ ਹੋ ਜਾਂਦੀ ਹੈਗੀ ਤੇ ਮੇਰਾ ਕਹਿਣਾ ਵੀ ਸਬਰ ਰਹੁਆ ਬੰਦਾ ਜਿਹੜਾ ਹੈਗਾ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਕਿ ਵੀ ਸਰਕਾਰ ਮੰਗਾ ਕਿਉਂ ਨਹੀਂ ਮੰਨ ਰਹੀ ਮੰਗਾ ਸਰਕਾਰ ਮਤਲਬ ਜੇ ਕਿਹਾ ਜੀ ਇਹ ਮੰਗਾ ਦੋਨੇ ਬਹੁਤ ਵੱਡੀਆਂ ਨੇ ਭਾਰਤ ਦੇ ਵਿੱਚ ਸਰਕਾਰੀ ਰੇਟ ਤੇ ਡਬਲਯੂ ਤੋਂ ਸਰਕਾਰ ਨੇ ਬਾਹਰ ਆਉਣਾ ਇਹ ਤਾਂ ਇੱਕ ਤਰ੍ਹਾਂ ਦਾ ਇਹ ਇਨਕਲਾਬ ਹੀ ਆ ਜਾਊਗਾ ਜੇ ਇਹ ਮੰਗਾ ਮੰਨਿਆ ਜਾਣ ਅਸੀਂ ਕਾਮਨਾ ਕਰਦੇ ਹਾਂ ਸਰਕਾਰ ਮੰਗਾ ਮੰਨੇ ਤੇ ਡੱਲੇ ਵਾਲ ਦੀ ਜਾਨ ਬਚਣੀ ਚਾਹੀਦੀ ਹੈ ਕਿਉਂ ਲੀਡਰ ਮਸਾ ਪੈਦਾ ਹੁੰਦਾ ਜੇ ਮਤਲਬ ਡੱਲੇ ਦੀ ਜਾਨ ਦਾ ਨੁਕਸਾਨ ਹੋ ਗਿਆ ਸੋ ਕਿਸਾਨਾਂ ਦਾ ਬੜਾ ਨੁਕਸਾਨ ਹੋਊਗਾ